ਦੋ ਗ੍ਰਾਮ ਹਰ ਕਾਰਬੋਹਾਈਡਰੇਟ ਦੇ ਵਿੱਚ ਕਿੰਨੀਆਂ ਹੋਣਗੀਆਂ? ਅੱਠ, ਕਿਉਂਕਿ ਇੱਕ ਗ੍ਰਾਮ ਕਾਰਬੋਹਾਈਡਰੇਟ ਦੇ ਵਿੱਚ ਦੋ ਕੈਲਰੀਆਂ ਹੁੰਦੀਆਂ ਨੇ, ਦੋ ਦੇ ਵਿੱਚ ਕਿੰਨੀਆਂ ਹੋਣਗੀਆਂ? ਅੱਠ। ਇਹ ਸਟੈਟਿਕ ਕੁਐਸਚਨ ਹੈਗਾ, ਇਹਨੂੰ ਜ਼ਰੂਰ ਯਾਦ ਕਰ ਲਿਓ। ਅਗਲਾ ਕੀ ਹੈਗਾ? चोटग्रस्त खिलाड़ी का पुनर्वास कैसे किया जाता है? Rehabilitation of injured athlete, sorry, injured athlete। ਆਪਾਂ ਕਿਹਦੇ ਕੋਲ ਜਾਂਦੇ ਹੁੰਦੇ ਹਾਂ? ਫਿਜ਼ੀਓਥੈਰੇਪੀ ਕਰਾਉਣੇ ਆ, ਠੀਕ ਹੈ ਜੀ। ਇਹਦਾ ਸਹੀ ਆਨਸਰ ਕੀ ਆ ਜਾਊਗਾ? ਇੱਕ ਨੰਬਰ। ਅਗਲਾ ਜਿਹੜਾ ਸਵਾਲ ਆ, the majority of liver in human bodies are, मानव शरीर में अधिकतर लौकिक होते हैं प्रथम श्रेणी लीवर। इसका आंसर ਕੀ ਹੈ? ਇੱਕ ਨੰਬਰ, ਠੀਕ ਹੈ ਜੀ। Kyphosis deformity is called, Kyphosis ਵਿਰੂਪਤਾ किसे कहते हैं? ਜਿਨ੍ਹਾਂ ਦੀ ਕਮਰ ਗੋਲ ਹੁੰਦੀ ਹੈ, ਉਹ ਕੀ ਹੁੰਦਾਗਾ? ਕੈਫੋਸਿਸ ਦੇ ਨਾਲ ਸੰਬੰਧਿਤ ਹੈ। Principle of stability is best utilized in wrestling ਦੇ ਵਿੱਚ। ਸੌਖੇ ਕੁਐਸਚਨ ਨੇ। Neck joint is also an example of, गर्दन का जोड़ किसका उदाहरण है? पिवट जॉइंट का उदाहरण है। लॉ ऑफ इनर्शिया, जड़ता का नियम कह सकते हैं हम इन्हें। ਪੰਜਾਬੀ ਦੇ ਵਿੱਚ ਕੀ ਕਹਿ ਸਕਦੇ ਹਾਂ ਆਪਾਂ? ਜੜਤਾ ਦਾ ਨਿਯਮ ਕਿਹਦੇ ਨਾਲ ਸੰਬੰਧਿਤ ਹੈ? Newton's first law of motion. Movement away from the middle line of the body is called abduction. शरीर की मध्य रेखा से दूर जाने की प्रतिक्रिया क्या कहलाती है? एबडक्शन। ਆਨਸਰ ਕੀ ਆ ਜੂ ਇਹਦਾ? ਦੋ ਨੰਬਰ, ਠੀਕ ਹੈ ਜੀ। ਇਹ ਇੰਪੋਰਟੈਂਟ ਕੁਐਸਚਨ ਹੈ, ਇਹਨੂੰ ਜ਼ਰੂਰ ਯਾਦ ਰੱਖਿਓ। ਅਗਲਾ ਹੈਗਾ, Muscle which relax at the time of physical movement, ਸਰੀਰਕ ਕਿਰਿਆ में ਜੋ ਮਾਂਸਪੇਸ਼ੀਆਂ ਸਥਿਰ रहती हैं, ਉਹਨੂੰ ਕੀ ਕਹਿੰਦੇ ਆ? ਐਂਟਾਗੋਨਿਸਟ। ਇਹ ਬਹੁਤ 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 ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ, ਠੀਕ ਹੈ ਜੀ। ਵਿਰੋਧਕ ਮਤਲਬ ਉਹ ਕੋਈ ਮੂਵਮੈਂਟ ਨਹੀਂ ਕਰ ਰਹੀਆਂ, ਠੀਕ ਹੈ ਜੀ। ਇਹਨੂੰ ਕੀ ਕਹਿੰਦੇ ਆ ਫਿਰ? ਐਂਟਾਗੋਨਿਸਟ, ਠੀਕ ਹੈ ਜੀ। ਅਗਲਾ ਇੰਪੋਰਟੈਂਟ ਕੁਐਸਚਨ ਆ, in body mechanics which of following is labelled as internal force? ਸਰੀਰ ਦੇ ਵਿੱਚ ਕਿਹੜੀ ਫੋਰਸ ਆ ਜਿਹੜੀ ਉਹਨੂੰ ਆਪਾਂ ਇੰਟਰਨਲ ਫੋਰਸ ਕਹਿੰਦੇ ਆ? ਕਿਉਂਕਿ ਕੋਈ ਵੀ ਚੀਜ਼ ਆਪਾਂ ਚੱਕਣੀ ਆ, ਕਿਸੇ ਤੇ ਆਪਾਂ ਜ਼ੋਰ ਲਗਾਉਣਾ, ਉਹ ਕਿਹਦੇ ਥਰੂ ਲੱਗਦਾ? ਆਪਣੇ ਮਸਲ ਥਰੂ। ਇਸ ਕਰਕੇ ਉਹ ਕਿਹੜੀ ਫੋਰਸ ਆ ਗਈ? ਮਸਲ ਫੋਰਸ, ਮਾਸਪੇਸ਼ੀ ਬਲ। ਅਗਲਾ ਕੁਐਸਚਨ ਹੈ ਜੀ, Match the following, mark correct. ਇਹਨਾਂ ਨੂੰ ਆਪਾਂ ਨੂੰ ਅਲੱਗ-ਅਲੱਗ ਜਿਹੜੇ ਆਪਸ਼ਨ ਆ ਬੀ ਪਾਰਟ ਦੇ ਨਾਲ ਮੈਚ ਕਰਨਾ। ਡਿਸਐਲੋਕੇਸ਼ਨ, ਡਿਸਐਲੋਕੇਸ਼ਨ ਦਾ ਮਤਲਬ ਕੀ ਹੁੰਦਾ? ਮੂਵਮੈਂਟ ਹੋ ਜਾਣਾ ਇੱਕ ਥਾਂ ਤੋਂ ਦੂਜੀ ਥਾਂ, ਠੀਕ ਹੈ ਜੀ। ਮੂਵਮੈਂਟ ਮੂਵਮੈਂਟ ਨੂੰ ਕੀ ਕਹਿ ਦਿੰਦੇ ਆਪਾਂ? ਡਿਸਪਲੇਸਮੈਂਟ ਹੋ ਗਿਆ। ਲੈਂਥ ਦੇ ਚੇਂਜ ਨੂੰ ਕੀ ਕਹਿ ਦਿੰਦੇ ਆਪਾਂ? ਡਿਸਪਲੇਸਮੈਂਟ, ਠੀਕ ਹੈ ਜੀ। जगह से खिसकना ਖਿਸਕਣਾ ਹਿੰਦੀ ਦੇ ਵਿੱਚ ਸਮਝ ਸਕਦੇ ਹੋ, जगह से खिसकना ਕੀ ਕਹਿ ਸਕਦੇ ਆਪਾਂ? ਵਿਸਥਾਪਨ ਕਹਿ ਸਕਦੇ ਹਾਂ, ਠੀਕ ਹੈ ਜੀ। ਫ੍ਰੈਕਚਰ ਦਾ ਮਤਲਬ ਕੀ ਹੁੰਦਾ? ਟੁੱਟਣਾ, ਆਮ ਜਿਹੀ ਗੱਲ ਹੈ। ਫਾਸਟ ਏਡ ਐਨਾਲਿਸਿਸ, ਠੀਕ ਹੈ ਜੀ। ਚੋਟ, ਇੰਜਰੀ ਕੀ ਹੁੰਦੀ ਹੈ? ਐਬਸੈਂਸ ਆਫ ਕੁਆਲੀਫਾਈਡ ਕੋਚ। ਜੇਕਰ ਤੁਹਾਡੇ ਕੋਲ ਕੁਆਲੀਫਾਈਡ ਕੋਚ ਨਹੀਂ, ਉਹਦੇ ਕਰਕੇ ਕੀ ਹੋ ਜਾਊਗਾ? ਇੰਜਰੀਜ਼ ਹੋਣਗੀਆਂ, ਠੀਕ ਹੈ ਜੀ। ਤੇ ਚਲੋ ਅਗਲਾ ਕੁਐਸਚਨ ਦੇਖਦੇ ਹਾਂ ਆਪਾਂ। Which of following emotion uh, following emotion is peculiar only to the human being? कौन सा अनोखा भाव है जो मनुष्य में ही पाया जाता है, ਆਦਮੀ 'ਚ? ਦੇਖੋ ਜੀ, ਕਿਹਦੇ 'ਚ ਪਾਇਆ ਜਾਂਦਾ? ਸਿਰਫ ਹੱਸਣਾ ਜਿਹੜਾ, ਉਹ ਸਿਰਫ ਮਨੁੱਖ 'ਚ ਪਾਇਆ ਜਾਂਦਾ, ਕਿਉਂਕਿ ਹੋਰ ਕੋਈ ਨਹੀਂ ਹੱਸਦਾ। ਪਿਆਰ ਵੀ ਸਭ 'ਚ ਹੁੰਦਾ, ਪੰਛੀਆਂ 'ਚ ਡਰ ਵੀ ਹੁੰਦਾ, ਕ੍ਰੋਧ ਵੀ ਹੁੰਦਾ, ਪਰ ਹੱਸਣਾ ਜਿਹੜਾ ਸਿਰਫ ਇਹ ਕਿੰਨਾ 'ਚ ਹੁੰਦਾ? ਇਨਸਾਨਾਂ 'ਚ ਹੁੰਦਾ। Who is the book of title Physiology in Contemporary Sports? ਇਹ ਕਿਤਾਬ ਕਿਸ ਨੇ ਲਿਖੀ ਆ? ਇਹ ਕਿਹਨੇ ਲਿਖੀ ਆ? ਬ੍ਰੈਂਟ ਜੇ ਕ੍ਰੈਟੀ ਨੇ। ਇਹ ਕੁਐਸਚਨ ਇੰਪੋਰਟੈਂਟ ਹੈ। ਫਿਜ਼ੀਕਲ ਦੇ ਵਿੱਚ ਜੇ ਕੁਐਸਚਨ ਇੱਕ ਅੱਧੀ ਕਿਤਾਬ ਪੁੱਛਦਾ ਤਾਂ ਇਹੋ ਜਿਹੀ ਕਿਤਾਬ ਹੀ ਹੁੰਦੀ ਹੈ, ਇਹਨੂੰ ਜ਼ਰੂਰ ਯਾਦ ਕਰ ਲਿਓ। ਇਹ ਕੁਐਸਚਨ ਕੋਈ ਆਮ ਕੁਐਸਚਨ ਨਹੀਂ, ਅਸਲ ਦੇ ਵਿੱਚ ਇਹ ਕੁਐਸਚਨ ਆ ਕਿਸੇ ਸਟੇਟ ਦੇ ਪੇਪਰ ਦੇ ਵਿੱਚ ਆਏ ਹੋਏ ਆ, ਆਪਾਂ ਤਾਂ ਕਰ ਰਹੇ ਹਾਂ, ਠੀਕ ਹੈ ਜੀ। ਬਹੁਤ ਇੰਪੋਰਟੈਂਟ ਕੁਐਸਚਨ ਹੈ ਇਹ, ਮੇਰੇ ਖਿਆਲ ਚ ਰਾਜਸਥਾਨ ਦਾ ਪੇਪਰ ਹੈ। The theory of psychoanalysis was propounded by, ਠੀਕ ਹੈ ਜੀ, ਮਨੋਮੁਲਾਂਕਣ ਮਨੋਮੁਲਾਂਕਣ ਜਾਂ ਮਨੋਵਿਗਿਆਨ ਦਾ ਜਿਹੜਾ ਸਿਧਾਂਤ ਸੀ, ਉਹ ਕਿਹਨੇ ਦਿੱਤਾ ਸੀ? ਸਿਗਮੰਡ ਫਰੀਡ ਨੇ, ਠੀਕ ਹੈ ਜੀ। ਚਾਰ ਨੰਬਰ ਆਨਸਰ ਹੈ ਇਹਦਾ ਸਹੀ ਆਨਸਰ। ਅਗਲਾ ਜੀ, Psychology is the study of, psycho ਕਹਿ ਦਿੰਦੇ ਆਪਾਂ, ਸਾਈਕੋਲੋਜੀ ਕਿਹਦੀ ਸਟੱਡੀ ਹੋ ਸਕਦੀ? ਹਿਊਮਨ ਬਿਹੇਵੀਅਰ ਦੀ, ਬੰਦਾ ਕਿਵੇਂ ਰਿਐਕਟ ਕਰਦਾ ਹਨਾ, ਬੰਦੇ ਦੇ ਦਿਮਾਗ ਦੇ ਵਿੱਚ ਕੀ ਆ, ਮਨ ਦੇ ਵਿੱਚ ਕੀ ਆ, ਉਹ ਕੀ ਉਹਦਾ ਹਿਊਮਨ ਬਿਹੇਵੀਅਰ ਆ। ਇਹਦਾ ਸਹੀ ਕੀ ਆਨਸਰ ਆ ਗਿਆ? ਮਾਨਵ ਵਿਵਹਾਰ, ਠੀਕ ਹੈ ਜੀ। ਅਗਲਾ ਕੁਐਸਚਨ ਆਗਾ, ਅਰੇਂਜ ਕਰਨਾਗਾ ਆਪਾਂ ਵੱਖ-ਵੱਖ ਪੋਰਸ਼ਨ ਨੂੰ। Arrange the following phase of motor learning in order of sequence mark. Sequence ਦੇ ਮੁਤਾਬਕ ਲਿਖਣਾਗਾ। ਪਹਿਲੇ ਚ ਕੀ ਹੋਊਗਾ? ਫੇਜ਼ ਆਫ ਰਫ ਕੋਆਰਡੀਨੇਸ਼ਨ ਕਰਨ ਵਾਸਤੇ ਆਪਾਂ ਕੀ ਪਹਿਲਾਂ ਇੱਕ ਰਫ ਜਿਹਾ ਆਈਡੀਆ ਬਣਾਉਣੇ ਹੁੰਦੇ ਆ, ਤਾਂ ਪਹਿਲਾਂ ਕੀ ਹੋ ਜੂਗੀ? ਰਫ ਕੋਆਰਡੀਨੇਸ਼ਨ ਹੋ ਜੂਗੀ, ਠੀਕ ਹੈ ਜੀ। ਪਹਿਲਾਂ ਰਫ ਕੋਆਰਡੀਨੇਸ਼ਨ ਹੋ ਜੂ, ਫਿਰ ਫਾਈਨ ਕੋਆਰਡੀਨੇਸ਼ਨ। ਪਹਿਲਾਂ ਕੋਈ ਵੀ ਚੀਜ਼ ਆਪਾਂ ਰਫ ਕਰਦੇ ਆ, ਫਿਰ ਫਾਈਨ ਕੋਆਰਡੀਨੇਸ਼ਨ ਹੁੰਦੀ ਹੈ। ਉਸ ਤੋਂ ਬਾਅਦ ਜਦੋਂ ਇਹ ਚੀਜ਼ਾਂ ਹੋ ਜਾਂਦੀਆਂ, ਫਿਰ ਆਟੋਮੈਟਿਕ ਆਪਾਂ ਸਭ ਕੁਝ ਕਰਨ ਲੱਗ ਜਾਂਦੇ ਹਾਂ, ਉਹੀ ਚੀਜ਼ ਹੀ ਹੈ ਬਸ ਆਟੋਮੇਸ਼ਨ, ਠੀਕ ਹੈ ਜੀ।
ਅਗਲਾ ਕੁਐਸਚਨ ਹੈ, Identify the sequence stage of human growth from early to later stage. ਬੱਚੇ ਦਾ ਸਟਾਰਟਿੰਗ ਤੋਂ ਲੈ ਕੇ ਅਖੀਰ ਤੱਕ ਕਿਹੜੀਆਂ-ਕਿਹੜੀਆਂ ਸਟੇਜਸ ਆਉਂਦੀਆਂ ਨੇ, ਉਹ ਆਪਾਂ ਨੂੰ ਸਭ ਨੂੰ ਪਤਾ ਹੀ ਹੈ। ਪਹਿਲਾਂ ਇਨਫੈਂਟੈਂਸੀ ਆਉਂਦੀ ਹੈ, ਜਦੋਂ ਬੱਚਾ ਹੁੰਦਾ ਕਿਸੇ ਦੇ ਡਿਪੈਂਡੈਂਟ ਹੁੰਦਾ। ਉਸ ਤੋਂ ਬਾਅਦ ਕੀ ਹੋ ਜਾਂਦਾ? ਚਾਈਲਡਹੁੱਡ 'ਚ ਪਹੁੰਚ ਜਾਂਦਾ ਬੱਚਾ, ਫਿਰ ਅਡੋਲਸੈਂਸ, ਕਿਸ਼ੋਰ ਅਵਸਥਾ ਆ ਜਾਂਦੀ ਹੈ, ਫਿਰ ਅਡਲਟਹੁੱਡ। ਆਮ ਜਿਹਾ ਸੌਖਾ ਜਿਹਾ ਕੁਐਸਚਨ ਹੈ ਜੀ, ਇਹਨੂੰ ਜ਼ਰੂਰ ਤੁਸੀਂ ਜਿਹੜਾ ਯਾਦ ਰੱਖਿਓ। ਅਗਲੇ ਕੁਐਸਚਨ ਦੇ ਵਿੱਚ ਫਿਰ ਆਪਾਂ ਨੂੰ ਜਿਹੜਾ ਮੈਚਿੰਗ ਦੱਸੀ ਆ, ਗਰੋਥ ਕੀ ਹੈ, ਡਿਵੈਲਪਮੈਂਟ ਕੀ ਹੈ, ਮੈਚੁਰੇਸ਼ਨ ਕੀ ਹੈ, ਲਰਨਿੰਗ ਕੀ ਹੈ। ਗਰੋਥ ਕੀ ਹੈ? ਗਰੋਥ ਦੇ ਵਿੱਚ ਕੀ ਹੈ? ਸਾਈਜ਼ ਇਨਕਰੀਜ਼ ਹੋ ਰਿਹਾ ਹੈਗਾ ਬਾਡੀ ਦਾ, ਸ਼ੇਪ ਇਨਕਰੀਜ਼ ਹੋ ਰਹੀ ਹੈ, ਸ਼ੇਪ ਚੇਂਜ ਹੋ ਰਹੀ ਹੈ, ਠੀਕ ਹੈ ਜੀ। ਡਿਵੈਲਪਮੈਂਟ ਕੀ ਆ? Progressive change towards the greater maturity, ਬੰਦਾ ਹੌਲੀ ਹੌਲੀ ਮੈਚੁਰ ਹੋ ਰਿਹਾ ਹੈਗਾ, ਸੈਕੰਡ ਦਾ ਏ। ਮੈਚੁਰੇਸ਼ਨ ਕੀ ਆ? Qualitative of change of after maturity, maturity ਆਉਣ ਤੋਂ ਬਾਅਦ ਤੁਸੀਂ ਕਿੰਨਾ ਮੈਚੁਰ ਹੋ ਜਾਂਦੇ ਹੋ, ਠੀਕ ਹੈ ਜੀ। ਲਰਨਿੰਗ ਕੀ ਆ? ਬੰਦੇ ਦਾ ਟਾਈਮ ਦੇ ਨਾਲ ਆਲੇ ਦੁਆਲੇ ਦੀਆਂ ਚੀਜ਼ਾਂ ਨੂੰ ਦੇਖ ਕੇ ਉਹਦੇ ਵਿਵਹਾਰ ਦੇ ਵਿੱਚ ਚੇਂਜ ਆਉਣਾ, ਉਹ ਕੀ ਹੈ? ਲਰਨਿੰਗ ਆ। ਇਹਦਾ ਆਨਸਰ ਕੀ ਆ ਗਿਆ? ਡੀ ਆ ਗਿਆ, ਠੀਕ ਹੈ ਜੀ। ਬਾਕੀ ਆਪਾਂ ਇੱਕ ਤੋਂ ਚੌਂਤੀ ਤੱਕ ਕੁਐਸਚਨ ਕਰ ਲਏ। ਬਾਅਦ ਵਾਲੇ ਕੁਐਸਚਨ ਆ ਜਿਹੜੇ, ਇਹਦੇ ਸੱਤਰ ਪਚੱਤਰ ਕੁਐਸਚਨ ਆ ਮੇਰੇ ਖਿਆਲ ਦੇ ਵਿੱਚ, ਆਪਾਂ ਉਹ ਦੁਬਾਰਾ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਤੇ ਵੀਡੀਓ ਨੂੰ ਸ਼ੇਅਰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਹਦੇ ਵਿੱਚ ਹੈ ਕੀ ਹੈ ਕਿ ਤੁਸੀਂ ਤੁਹਾਡਾ ਜਿਹੜਾ ਪੇਪਰ ਹੋਊਗਾ, ਕੋਈ ਡਾਊਟ ਨਹੀਂ, ਤੁਸੀਂ ਆਪ ਬਹੁਤ ਮਿਹਨਤ ਕਰ ਰਹੇ ਹੋ, ਤੁਸੀਂ ਜਿਹੜੀਆਂ ਕਿਤਾਬਾਂ ਪੜ੍ਹਨੀਆਂ ਨੇ ਪੜ੍ਹੋ, ਉਹਦੇ 'ਚ ਕੋਈ ਪ੍ਰੋਬਲਮ ਨਹੀਂ। ਪਰ ਕੀ ਹੈ ਕਿ ਜਿਹੜੇ ਵੀ ਸਟੇਟ ਦੇ ਪੇਪਰ ਹੁੰਦੇ ਆ, ਉਹਨਾਂ ਦੇ ਵਿੱਚ ਜ਼ਿਆਦਾਤਰ ਕੁਐਸਚਨ ਆ ਜਿਹੜੇ ਉਹ ਰਿਪੀਟ ਹੁੰਦੇ ਆ। ਉਹ ਕੋਈ ਹਰਿਆਣਾ ਸਟੇਟ ਤੋਂ ਹੋ ਗਿਆ, ਕੋਈ ਪੰਜਾਬ 'ਚੋਂ ਹੋ ਗਿਆ। ਹੋ ਸਕਦਾ ਵੀ ਜਿਹੜੇ ਪੰਜਾਬ ਦਾ ਫਿਜ਼ੀਕਲ ਐਜੂਕੇਸ਼ਨ ਦਾ ਪੇਪਰ ਕਦੇ ਪਹਿਲਾਂ ਆਇਆ, ਨਵੇਂ ਜਦੋਂ ਹੁਣ ਤੁਸੀਂ ਪੇਪਰ ਦੋਗੇ, ਉਸੇ ਪ੍ਰੈਸ਼ ਉਸੇ ਕੁਐਸਚਨ ਚੋਂ ਵੀ, ਉਸੇ ਪੇਪਰ ਚੋਂ ਵੀ ਤੁਹਾਨੂੰ ਪੰਜ ਸੱਤ ਕੁਐਸਚਨ ਦੇਖਣ ਨੂੰ ਮਿਲ ਜਾਣ। ਜੇਕਰ ਤੁਹਾਨੂੰ ਉਹ ਪੰਜ ਸੱਤ ਕੁਐਸਚਨ ਸਿਰਫ ਸੌ ਦੇ ਕੁਐਸਚਨਾਂ ਚੋਂ ਦੇਖਣ ਨੂੰ ਮਿਲ ਜਾਂਦੇ ਆ, ਤਾਂ ਇਹ ਤੋਂ ਵਧੀਆ ਕੀ ਹੋਊਗਾ? ਤੁਸੀਂ ਪੰਜਾਬ ਸਟੇਟ ਦਾ ਕੋਈ ਵੀ ਪੇਪਰ ਦੇਣਾ ਤਾਂ ਪੁਰਾਣੇ ਪੇਪਰ ਜ਼ਰੂਰ ਪੜ੍ਹ ਲਵੋ, ਇਹ ਤੁਹਾਨੂੰ ਐਡੀਸ਼ਨਲ ਬੋਨਸ ਹੈ। ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਇਸ ਚੈਨਲ ਤੇ ਸਿਰਫ ਆਪਾਂ ਪੁਰਾਣੇ ਪੇਪਰ ਹੀ ਪਾਉਣੇ ਹੈਗੇ, ਠੀਕ ਹੈ ਜੀ। ਤੇ ਆਪਣੇ ਕੋਲ ਹੋਰ ਵੀ ਬਹੁਤ ਪੇਪਰ ਪਏ ਆ, ਲਗਭਗ ਡੇਢ ਸੌ ਡੇਢ ਸੌ ਤੋਂ ਜ਼ਿਆਦਾ, ਸੱਤਰ ਅੱਸੀ ਪੇਪਰ ਪਏ ਆ ਆਪਣੇ ਕੋਲ ਫਿਜ਼ੀਕਲ ਐਜੂਕੇਸ਼ਨ ਦੇ, ਵੱਖ-ਵੱਖ ਸਟੇਟਾਂ ਤੋਂ ਤਿਆਰ ਕੀਤੇ ਹੋਏ, ਵੱਖ-ਵੱਖ ਸਟੇਟਾਂ ਨੇ ਜਿਹੜੇ ਪਾਏ ਹੈਗੇ। ਕੋਈ ਕੋਚ ਵਾਸਤੇ ਪਾਇਆ, ਕੋਈ ਫਿਜ਼ੀਕਲ ਐਜੂਕੇਸ਼ਨ ਟੀਚਰ ਵਾਸਤੇ ਪਾਇਆ, ਕੋਈ ਡੀਪੀ ਵਾਸਤੇ ਪਾਇਆ, ਠੀਕ ਹੈ ਜੀ, ਕੋਈ ਇੰਸਟਰਕਟਰ ਵਾਸਤੇ ਪਾਇਆ। ਇਹ ਸਾਰੇ ਪੇਪਰ ਆਪਾਂ ਇਕੱਠੇ ਕਰ ਰੱਖੇ ਆ, ਇੱਕ ਇੱਕ ਕਰਕੇ ਆਪਾਂ ਵੀਡੀਓ ਦੇ ਥਰੂ ਇਹਨੂੰ ਸੋਲਵ ਕਰਾਂਗੇ ਤੇ ਤੁਹਾਡੀ ਸਪੋਰਟ ਦੀ ਲੋੜ ਆ। ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਤੇ ਇਹ ਕੁਐਸਚਨਾਂ ਨੂੰ ਦੇਖ ਜ਼ਰੂਰ ਲਿਓ। ਜੇਕਰ ਤੁਸੀਂ ਕਾਪੀ ਨੂੰ ਉਹ ਕਰਨਾ ਹੈ, ਕਾਪੀ ਤੇ ਨੋਟ ਕਰਨੇ ਆ, ਕਾਪੀ ਤੇ ਕਰ ਲਓ, ਨਹੀਂ ਆਪਾਂ ਤੁਹਾਨੂੰ ਪੀਡੀਐਫ ਵੀ ਮੁਹੱਈਆ ਕਰਾ ਦਾਂਗੇ। ਇਹਦੇ ਵਿੱਚ ਆਪਾਂ ਗੂਗਲ ਲਿੰਕ ਜਿਹੜਾ ਆਪਾਂ ਡਰਾਈਵ ਦਾ ਲਿੰਕ ਪਾ ਦਾਂਗੇ, ਉੱਥੋਂ ਤੁਹਾਨੂੰ ਇਹ ਸਾਰੇ ਮਿਲ ਜਾਣਗੇ। ਠੀਕ ਹੈ ਜੀ, ਧੰਨਵਾਦ ਜੀ।